ਬਹੁਤ ਬਹੁਤ ਬੇਤਹਾਸ਼ਾ ਖੁਸ਼ੀ ਹੋਈ ਹੈ ਜੀ ਸਭ ਤੋਂ ਵੱਡੀ ਗੱਲ ਹੋਈ ਉਹਦੀ ਦਮਦਾਰ ਐਂਟਰੀ ਤੇ ਉਹਨੇ ਪੰਜਾਬੀਆਂ ਵਾਲੀ ਐਂਟਰੀ ਕੀਤੀ ਘੈਂਟ ਪੂਰੀ ਮੁੱਛਾਂ ਦੇ ਹੱਥ ਰੱਖ ਕੇ ਉਹਨੇ ਦਿਖਾਤਾ ਵੀ ਅਸੀਂ ਪੰਜਾਬੀ ਹੁੰਨੇ ਆ ਹਨ ਤੇ ਸਾਰੇ ਦੇਸ਼ ਦੀ ਉਹ ਸੇਵਾ ਕਰ ਰਹੀ ਹੈ ਜੀ ਕਿਉਂਕਿ ਜਿਹੜਾ ਉਹਦੇ ਬੈਂਕਾਂ ਸੈਂਟਰ ਦੀ ਪੋਸਟ ਆ ਉਹਦੀ ਉਹ ਸੇਵਕ ਆ ਕਿਸਾਨਾਂ ਦਾ ਜੋ ਵੀ ਜ਼ਿੰਮੇਵਾਰੀਆਂ ਸਰਕਾਰ ਵੱਲੋਂ ਉਹਦੀਆਂ ਲਾਈਆਂ ਜਾਂਦੀਆਂ ਨੇ ਉਹਨਾਂ ਨੂੰ ਪੂਰੀਆਂ ਕਰਦਾਗਾ ਇਸ ਤਰੀਕੇ ਨਾਲ ਦੇਖਦੇ ਹੋ ਪਹਿਲੇ 5 ਸਵਾਲ ਜਿਹੜੇ ਕੀਤੇ ਸੀ ਉਹ ਦੂਸਰੇ ਬੰਦੇ ਦਾ ਨੰਬਰ ਹੀ ਨਹੀਂ ਆਉਂਦਾ ਤਾਂ ਅਮਤਾਬਚਨ ਜੀ ਨੇ ਕਿਹਾ ਵੀ ਇਸ ਤਰੀਕੇ ਨਾਲ ਪਹਿਲੀ ਵਾਰ ਬਹੁਤ ਖੁਸ਼ੀ ਹੋਈ ਜਦੋਂ ਅਮਤਾਬ ਸਰ ਜੀ ਨੇ ਇਹ ਗੱਲ ਕਹੀ ਕਿ ਮੈਂ ਆਪਣੇ 25 ਸਾਲਾਂ ਦੇ ਵਿੱਚ ਪਹਿਲੀ ਵਾਰ ਹੀ ਦੇਖਿਆ ਕਿ ਪੰਜੇ ਦੇ ਪੰਜ ਸਵਾਲਾਂ ਦੇ ਜਵਾਬ ਇੱਕਦਮ 100% ਦੁਆਰਾ ਦਿੱਤੇ ਗਏ ਕਿਸ ਤਰ੍ਹਾਂ ਲੋਕਾਂ ਨੇ ਹੁਣ ਲੋਕ ਕਿਸ ਤਰ੍ਹਾਂ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ ਕਿਸ ਤਰ੍ਹਾਂ ਰਿਸ਼ਤੇਦਾਰਾਂ ਦੇ ਫੋਨ ਵੀ ਆ ਰਹੇ ਹਨ ਹਾਂਜੀ ਬਹੁਤ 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 ਲੋਕਾਂ ਨੇ ਖੁਸ਼ੀ ਮਨਾਈ ਹੈ ਜੀ ਪਹਿਲੀ ਗੱਲ ਤਾਂ ਸਾਡੇ ਸੰਗਰੂਰ ਦਾ ਪਿੰਡ ਸਾਡਾ ਦਿਢਬੇ ਦੇ ਕੋਲਿਆਂ ਦੀ ਖੇਤਲਾ ਤੇ ਫਿਰ ਸਾਡੀ ਕਲੋਨੀ ਜੀ ਸਾਡਾ ਪੰਜਾਬ ਜੀ ਪੰਜਾਬ ਛੱਡੋ ਤੁਸੀਂ ਜੀ ਕੈਨੇਡਾ ਅਮਰੀਕਾ ਕਿੱਥੋਂ ਕਿੱਥੋਂ ਵਧਾਈਆਂ ਨਹੀਂ ਆ ਰਹੀਆਂ ਸਾਰੇ ਲੋਕ ਐਨੇ ਖੁਸ਼ ਨੇ ਬਹੁਤ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ ਜੀ ਬਿਲਕੁਲ ਹੋ ਰਿਹਾ ਜੀ ਉਹਦੀ ਮਿਹਨਤ ਤੇ ਮਾਣ ਮਹਿਸੂਸ ਹੋ ਰਿਹਾ ਜੋ ਮਿਹਨਤ ਉਹ ਕਰ ਰਿਹਾ ਉਹਦੇ ਤੇ ਮਾਣ ਮਹਿਸੂਸ ਹੋ ਰਿਹਾ ਛੇਵਾਰ ਚ ਨੰਬਰ ਆਇਆ ਪਹਿਲਾਂ ਵੀ ਕਦੇ ਟਰਾਈ ਕੀਤਾ ਨਹੀਂ ਸਰ ਇੱਕੋ ਵਾਰੀ ਟਰਾਈ ਕੀਤੀ ਸੀ ਉਹਨਾਂ ਨੇ ਪਹਿਲਾਂ ਕੋਵਿਡ ਦੇ ਦੌਰਾਨ ਤੇ ਉਹ ਦੋਨਾਂ ਨੂੰ ਕਾਲ ਨਹੀਂ ਆਈ ਕੱਲੀ ਫਰਸਟ ਕਾਲ ਕਾਈ ਸੀ ਕੇਵੀਸੀ ਦੇ ਤੇ ਹੁਣ ਉਹਨਾਂ ਨੂੰ ਕਾਲ ਆਈ ਤੇ ਅਸੀਂ ਸਾਰੇ ਬਹੁਤ ਖੁਸ਼ ਸੀਗੇ ਕਿ ਕੇਵੀਸੀ ਤੋਂ ਕਾਲ ਆਈ ਹੈਗੀ ਇੱਕ ਕਹਾਵਤ ਹੈ ਜੀ ਕਿ ਪੁੱਤ ਜੱਟਾਂ ਦੇ ਡਰਾਈਵਰ ਟਰੱਕਾਂ ਦੇ ਪਰ ਨਾ ਹੁਣ ਜੇ ਦੇਖਿਆ ਜਾਵੇ ਤਾਂ ਉਹ ਆਪਣੇ ਬ੍ਰੇਨ ਦੀ ਵਰਤੋਂ ਕਰਕੇ ਕੇਵੀਸੀ ਦੇ ਮੰਚ ਤੱਕ ਵੀ ਪਹੁੰਚ ਜਾਂਦੇ ਨੇਗੇ ਮੈਨੂੰ ਇਸ ਗੱਲ ਦੇ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਸਾਡਾ ਬੇਟਾ ਉਸ ਮੰਚ ਦੇ ਉੱਤੇ ਗਿਆ ਤੇ ਉੱਥੋਂ ਕਾਫੀ ਰਕਮ ਹਾਸਲ ਕਰਕੇ ਵਾਪਸ ਆਇਆ ਦਾ ਬੇਟਾ ਬਹੁਤ ਮਿਹਨਤੀ ਹੈ ਆਪਣੇ ਸੈਲਫ ਮੇਡ ਹੈ ਤੇ ਉਸ ਨਾਲ ਹੀ ਇਸਨੇ ਆਪਣਾ ਇੱਕ ਕੰਮ ਸ਼ੁਰੂ ਕੀਤਾ ਤੇ ਹੌਲੀ ਹੌਲੀ ਮੈਂ ਆਪਣੇ ডিপਾਰਟਮੈਂਟ ਦੇ ਵਿੱਚ ਵੀ ਕੋਈ ਨਾ ਕੋਈ ਨਵੀਂ ਨਵੀਂ ਉਹ ਕਰਦੇ ਰਹਾ ਤੇ ਮਦਦ ਲੋਕਾਂ ਦੀ ਕਰਦੇ ਸੀਗੇ ਕੀ ਕੰਮ ਕਰਦੇ ਬੇਟਾ ਤੇ ਬੇਟਾ ਹੜਾ ਨਿਵਾੜ ਦੇ ਵਿੱਚ ਹੈ ਬੈਂਕ ਦੇ ਵਿੱਚ ਬੈਂਕ ਨਿਵਾੜ ਮੈਂ ਇੱਕ ਬੈਂਕ ਦੇ ਵਿੱਚ ਹੈ ਕਹਿਣਾ ਚਾਹੁੰਦੇ ਹਾਂ ਜਦੋਂ ਕੌਣ ਬਣੇਗਾ ਕਰੋੜਪਤੀ ਦੇ ਵਿੱਚ ਪਹੁੰਚੇ ਨੇ ਕਿਸ ਤਰੀਕੇ ਨਾਲ ਐਂਟਰੀ ਹੋਈ ਤੇ ਉਹਨਾਂ ਦੇ ਹਾਲਾਤ ਸਾਡੇ ਥੋੜਾ ਜਿਹਾ ਜਦੋਂ ਐਂਟਰੀ ਹੋਈ ਇੱਕ ਤਾਂ ਉਹਦੀ ਚੰਡੀਗੜ੍ਹ ਤੋਂ ਟ੍ਰਾਂਸਫਰ ਹੋ ਗਈ ਲਖਨਊ ਦੀ ਤੇ ਇੱਕ ਕੋਈ ਕਹੋ ਦੀ ਮਿਸ ਜੀ ਥੋੜੀ ਜਿਹੀ ਬਿਮਾਰੀ ਆ ਗਈ ਤੇ ਇਸ ਤੇ ਥੋੜਾ ਜਿਹਾ ਉਹ ਥੋੜਾ ਜਿਹਾ ਉਹਨੂੰ ਫੈਕਟ ਹੋਇਆ ਤੇ ਪਰੰਤੂ ਉਹਨੇ ਛੱਡਿਆ ਨਹੀਂ ਵੀ ਨਹੀਂ ਮੇਰੇ ਵਾਸਤੇ ਚਾਂਸ ਹੈ ਮੈਂ ਇਹ ਹੀ ਪੈਸਾ ਆਪਣੇ ਵਾਈਫ ਦੇ ਮਰਜੇ ਲਾਜ਼ੀਤ ਲਾਉਂਗਾ ਜਾਂ ਫਿਰ ਉਹ ਉਹਨੇ ਪੂਰੇ ਮਾਪੇ ਵਾਈਫ ਨੇ ਵੀ ਪੂਰਾ ਸਪੋਰਟ ਕੀਤਾ ਹੁਣ ਕਿੰਨੀ ਕੁ ਖੁਸ਼ੀ ਮਿਲ ਰਹੀ ਹੈ ਜੀ ਹੁਣ ਪੂਰਾ ਖੁਸ਼ ਹੈ ਦੇਖੋ ਤੁਸੀਂ ਉਹਨੂੰ ਜਦੋਂ ਸ਼ੋਅ ਦੇਖੋ ਦੇਖਦੇ ਹੋ ਤਾਂ ਪਤਾ ਲੱਗਦਾ ਇਹ ਬੰਦਾ ਉਹਦੇ ਕੋਈ ਉਸ ਵਾਲਾ ਤਾਂ ਇੰਪ੍ਰੈਸ਼ਨ ਹੈ ਹੀ ਨਹੀਂ ਸੀ ਵੀ ਉਹ ਹਮੇਸ਼ਾ ਖੁਸ਼ ਹੋ ਕੇ ਲੀਡਰ ਦੇ ਤੌਰ ਤੇ ਆਪਣੇ ਜਿਹੜਾ ਗੱਲ ਕਰਦਾ ਸੀ ਤੇ ਉਹਦੇ ਉਹ ਕਰਦਾ ਸੀ ਉਂਟਾਪੂਰੇ ਵੜ ਦੇ ਵਿੱਚ ਉਹਨਾਂ ਦੀ ਪਛਾਣ ਬਣ ਗਈ ਹੈ ਹਾਂ ਹੁਣ ਤਾਂ ਸਰ ਬਣ ਪਛਾਣ ਬਣ ਗਈ ਨਾਲ ਜੀਲਾ ਸੰਗਰੂਰ ਦਾ ਸੰਗਰੂਰ ਦਾ ਬਣ ਗਿਆ ਸਾਡੇ ਪਿੰਡ ਦਾ ਬਣ ਗਿਆ ਤੇ ਸਾਡੇ